ਵੀਰ ਜੀ, ਜੋ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਬਾਰਾਂ ਫਰਵਰੀ ਹੋ ਚੁੱਕੀ ਹੈ, ਕਿਉਂਕਿ ਜਿਹੜੀ ਕਿਸਾਨ ਜੇ ਛੇ ਜਥੇਬੰਦੀਆਂ ਇੱਥੇ ਖਨੌਰੀ ਬਾਰਡਰ ਤੇ ਬੈਠੀਆਂ ਹੋਈਆਂ ਏ। ਅੱਜ ਇੱਕ ਸਾਲ ਸਾਨੂੰ ਪੂਰਾ ਹੋ ਚੁੱਕਾ ਹੈ। ਇੱਕ ਸਾਲ ਦੇ ਬਾਵਜੂਦ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇੱਥੇ ਪਹੁੰਚ ਰਹੀਆਂ ਏ। ਅਸੀਂ ਇਸ ਟਾਈਮ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਜਥੇਬੰਦੀ ਵਿੱਚ ਪਹੁੰਚ ਚੁੱਕੇ, ਜੋ ਗੁਰੂ ਕਾ ਲੰਗਰ ਜਿਹੜਾ ਚੌਵੀ ਘੰਟੇ ਚੱਲਦਾ। ਸਭ ਤੋਂ ਵੱਡਾ ਧੰਨਵਾਦ ਕਰਦਾ ਹਾਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ, ਜੋ ਜਿਹੜੀ ਸਾਡੀ ਮਿੰਟ ਮਿੰਟ ਦੀ ਖਬਰ ਜਿਹੜੀ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦਾ ਏ। ਅਸੀਂ ਉਹਨਾਂ ਦਾ ਧੰਨਵਾਦ ਕਰਦੇ। ਹੁਣ ਮੈਂ ਤੁਹਾਨੂੰ ਲੈ ਚੱਲਦਾ ਏ ਗੁਰੂ ਕਾ ਲੰਗਰ ਜਿਹੜਾ ਚੌਵੀ ਘੰਟੇ ਤੇ ਚੱਲ ਰਿਹਾ ਏ। ਅੱਜ ਮੈਂ ਤੁਹਾਨੂੰ ਗੁਰੂ ਕਾ ਲੰਗਰ ਚੱਲਦਾ ਵਿਖਾਉਣ ਲੱਗਾ, ਜੋ ਕਿ ਹੁਣ ਜਲ ਪਾਣੀ ਬਣ ਰਿਹਾ, ਗੱਫਾ ਪਾਣੀ ਤਿਆਰ ਹੋਣ ਡਏ ਆ। ਅਸੀਂ ਉਹਨਾਂ ਤੱਕ ਤੁਹਾਨੂੰ ਪਹੁੰਚਾਉਣ ਲੱਗੇ ਆ। ਇੱਕ ਮਿੰਟ।
ਰੱਖਿਆ ਕਰੋ, ਕੋਈ ਗੱਲ ਨਹੀਂ, ਸਭ ਨੂੰ ਮਿਲ ਜਾਣੇ ਆ। ਸ਼ਾਂਤੀ ਦੇ ਨਾਲ ਸਾਰਾ ਕੁਝ ਬਣਦਾ।
ਇਹ ਗੁਰੂ ਕਾ ਲੰਗਰ ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ, ਗੁਰੂ ਕੀ ਲਾਡਲੀਆਂ ਜਿਹੜੇ ਕਿਸਾਨ ਜਥੇਬੰਦੀਆਂ ਸਾਰੀਆਂ ਇੱਥੇ ਗੁਰੂ ਕਾ ਲੰਗਰ ਛਕ ਕੇ ਜਾਂਦੀਆਂ ਏ। ਅਸੀਂ ਜੋ ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ ਖਨੌਰੀ ਬਾਰਡਰ ਤੇ ਲਗਾਤਾਰ ਤੇਰਾਂ ਫਰਵਰੀ ਤੋਂ ਲੈ ਕੇ ਜਿਹੜੇ ਸੇਵਾ ਕਰ ਰਹੇ ਆ, ਅਸੀਂ ਉਹਨਾਂ ਤੱਕ ਪਹੁੰਚਦੇ, ਜੋ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਹਾਂਜੀ ਬਾਬਾ ਜੀ, ਅੱਜ ਬਾਰਾਂ,
ਦਹੀਂ ਲੈਣਾ ਵਾ।
ਬਾਬਾ ਜੀ ਇੱਕੋ ਸਕਿੰਟ। ਬਾਬਾ ਜੀ, ਅੱਜ ਬਾਰਾਂ ਤਰੀਕ ਦਾ ਤੁਹਾਡਾ ਕੀ ਮੈਸੇਜ ਹੈ ਜਦੋਂ ਇੱਕ ਸਾਲ ਵਿੱਚ ਪੂਰਾ ਪੂਰਾ ਹੋ ਚੁੱਕਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਜਿਹੜਾ ਆਪਣਾ ਕਿਸਾਨੀ ਮੰਗਾਂ ਨੂੰ ਲੈ ਕੇ ਅੰਦੋਲਨ ਚੱਲ ਰਿਹਾ, ਉਹਨੂੰ ਅੱਜ ਪੂਰਾ ਇੱਕ ਸਾਲ ਹੋ ਗਿਆ।
ਹਾਂਜੀ ਹਾਂਜੀ।
ਤੇ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਦਰਸ਼ਨ ਦਿਓ ਤੇ ਮੋਰਚੇ ਨੂੰ ਜਿਹੜਾ ਉਹ ਸਪੋਰਟ ਕਰੋ ਤੇ ਡੱਲੇਵਾਲ ਸਾਹਿਬ ਦੇ ਦਰਸ਼ਨ ਕਰੋ, ਜਿਨ੍ਹਾਂ ਨੇ ਆਪਦੀ ਜਾਨ ਜਿਹੜੀ ਆ ਉਹ ਖਤਰੇ ਦੇ ਵਿੱਚ ਪਾ ਕੇ ਤੇ ਸਾਰੇ ਭਾਰਤ ਦੀ ਜਿਹੜੀ ਕਿਸਾਨਾਂ ਦੀ ਉਹ ਲੜਾਈ ਲੜ ਰਹੇ ਆ। ਕਿਸਾਨਾਂ ਵਾਸਤੇ ਉਹ ਬਲੀਦਾਨ ਦੇਣ ਨੂੰ ਤਿਆਰ ਆ ਤੇ ਆਪਾਂ ਆਓ ਉਹਨਾਂ ਦੇ ਨਾਲੇ ਦਰਸ਼ਨ ਕਰੀਏ, ਨਾਲੇ ਇੱਥੇ ਆ ਕੇ ਰੌਣਕ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਹੈ ਕਿ ਜਿਹੜੇ ਇੱਕ ਜਿਹੜੀ ਹੁਣ ਗੁਰੂ ਪੰਜਾਬ ਲਾੜ ਜੋ ਬੀਬੀਆਂ ਮਾਤਾਵਾਂ ਭੈਣਾਂ ਜਿਹੜੀਆਂ ਇੱਥੇ ਸੇਵਾ ਕਰ ਰਹੀਆਂ ਏ, ਅਸੀਂ ਉਹ ਵੀ ਲੰਗਰ ਪੱਕਦਾ ਹੈ, ਗੁਰੂ ਕਾ ਚੌਵੀ ਘੰਟੇ ਲੰਗਰ ਚੱਲਦਾ ਏ। ਇਸ ਆਪੋ ਆਪਣੀ ਸੇਵਾ ਦੇ ਵਿੱਚ ਰੁੱਝੇ ਹੋਏ ਆ।
ਇਹ ਜੋ ਤਾਜ਼ਾ ਮਾਹੌਲ ਵਿਖਾਉਣ ਡਿਆ ਤੁਹਾਨੂੰ ਇਹ ਖਨੌਰੀ ਬਾਰਡਰ ਦਾ ਬਾਰਾਂ ਤਰੀਕ ਦਾ ਜਿਹੜਾ ਤਾਜ਼ਾ ਮਾਹੌਲ ਵਿਖਾਉਣ ਡਿਆ, ਜਿਹੜਾ ਅੱਜ ਦਾ ਜਿਹੜਾ ਜੋ ਗੁਰੂ ਕੀ ਲਾਡਲੀਆਂ ਫੌਜੀਆਂ ਜਿਹੜੇ ਗੁਰੂ ਕੇ ਲੰਗਰ ਛਕ ਛਕ ਕੇ ਤੇ ਆਪਣੇ ਜਿਹੜੇ ਸਾਰੇ ਲੰਗਰ ਤੇ ਦਿਸ਼ਾ ਵਿਖਾ ਰਿਹਾ ਹੈ, ਕਿਉਂਕਿ ਜਿਹੜਾ ਅੱਜ ਬਾਰਾਂ ਤਰੀਕ ਹੋ ਚੁੱਕੀ ਹੈ, ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਵਿੱਚ ਮੈਂ ਪਹੁੰਚਾ ਹਾਂ Gurdev Singh ਪ੍ਰੈਸ ਸਕੱਤਰ ਬਲਾਕ ਵਲਟੋਹੇ ਤੋਂ ਪੰਜਾਬੀ ਗੱਲ ਟੀਵੀ ਚੈਨਲ ਲੈ ਕੇ, ਕਿਉਂਕਿ ਜਿਹੜੀ ਬਾਰਾਂ ਅੱਜ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਜਿਹੜਾ ਅੱਜ ਦਾ ਮੈਂ ਮਾਹੌਲ ਵਿਖਾਉਣ ਡਿਆ ਏ, ਅੱਜ ਬਾਰਾਂ ਫਰਵਰੀ ਹੋ ਚੁੱਕੀ ਏ ਤੇ ਇਹ ਮੈਂ ਕੈਂਟਰ ਵਿਖਾਉਣ ਲੱਗਾ ਜੋ ਬਾਬੇ ਜੀ ਨੇ ਜਿਹੜਾ ਕੈਂਟਰ ਬਣਾ ਕੇ ਦਿੱਤਾ ਸਾਧ ਸੰਗਤ ਵੱਲੋਂ।
ਜਿੱਤਾਂਗੇ ਜਾਂ ਮਰਾਂਗੇ, ਜਿੱਤਾਂਗੇ ਜਾਂ ਮਰਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਬਾਬੇ ਡੱਲੇਵਾਲ ਨਾਲ ਖੜੇ ਆ, ਜਿੱਤਾਂਗੇ ਜਾਂ ਮਰਾਂਗੇ। ਮਰਨ ਵਰਤ ਰੱਖਾਂਗੇ ਤੂੰ ਬਾਅਦ ਚ।
ਹਾਂਜੀ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਵੇਖੋ ਜਿਹੜੇ ਯੋਧੇ ਜੂਝਣ ਦੇ ਇੱਥੇ ਕਿਸਾਨ ਜਥੇਬੰਦੀ ਦੇ ਵਿੱਚ, ਜਿਹੜੇ ਜੂਝ ਕੇ ਯੋਧੇ ਆਪਣਾ
ਆਪਣੀ ਖਾਤਰ ਬੈਠਾ ਉਹ।
ਆਪਣੀ ਖਾਤਰ ਯੋਧਾ ਬੈਠਾ, ਇਹ ਵੀ ਖਾਤਰ ਹੀ ਆਪਣੀ ਜਿਹੜੇ ਯੋਧੇ ਬੈਠੇ ਹੋਏ ਹੈ। ਅਸੀਂ ਮੈਂ ਚੱਲ ਕੈਂਟਰ ਵਿਖਾਉਣ ਦਾ ਜੋ ਬਾਬੇ ਜੀ ਨੂੰ ਅੱਜ ਦਾ ਮੈਂ।
ਉਹ ਇੱਧਰ ਲਿਆ ਲੋ।
ਜੇ ਤੇ ਬਾਪੂ ਨਾਲ ਬੈਠਾਂਗੇ,
ਠੀਕ ਹੈ ਜੀ।
ਸੱਤਰ ਦਿਨ,
ਮਰਨ ਵਰਤ ਬੈਠਾਂਗੇ ਜੀ, ਜਿੱਤਾਂਗੇ ਜਾਂ ਮਰਾਂਗੇ।
ਵੇਖੋ ਵੇਖੋ ਯੋਧੇ ਜੂਝਣ ਦਾ ਏ, ਵੇਖੋ ਯੋਧੇ ਜੂਝਣ।
ਸੱਤਰ ਸੱਤਰ ਬਹੱਤਰ ਦਿਨ ਹੋ ਗਏ ਅੱਜ,
ਹਾਂਜੀ, ਭੁੱਖਾ ਬੈਠਾ ਇੱਕ ਬੰਦਾ,
ਹਾਂਜੀ ਹਾਂਜੀ
ਭੁੱਖਾ ਭਾਣਾ ਬੈਠਾ ਉਹ ਹਨਾ।
ਪਾਣੀ ਦੀ ਘੁੱਟ ਲੈਂਦਾ, ਚਮਚਾ ਪਾਣੀ ਦੇ ਲੈਂਦਾ ਇੱਕ।
ਹਾਂ
ਪਾਣੀ ਇਹਦਾ ਚਮਚਾ ਇੱਕ ਪੀਂਦਾ ਵਾ, ਦੋ ਪਾ ਲੈ ਕੋਈ ਮੂੰਹ 'ਚ ਤਿੰਨ ਪਾ ਦੇ ਹਨਾ। ਤੇ ਲੋਕੀ ਪਿੰਡਾਂ ਦੇ ਵਿੱਚ ਬੈਠੇ ਆ, ਰਮਾਨ ਨਾਲ ਇਸ ਦੀ ਜ਼ਿੰਦਗੀ ਜੀਣ ਡਏ ਆ।
ਹਾਂਜੀ
ਆਪਣੀ ਤੁਹਾਡੀ ਲੋਕਾਂ ਦੀ ਖਾਤਰ ਉਹ ਬੈਠਾ, ਜਿਹੜੇ ਘਰਾਂ 'ਚ ਬੈਠੇ ਆ ਨਾ, ਜਿਹੜੇ ਮਹੱਲਾ 'ਚ ਸੌਂਦੇ ਆ ਤੇ ਰਜਾਈਆਂ ਲੈ ਕੇ ਉੱਤੇ ਸੌਂਦੇ ਆ, ਤੇ ਉਹ ਉੱਥੇ ਬੈਠਾ ਆਪਣੀ ਖਾਤਰ।
ਹਾਂਜੀ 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 ਹਾਂਜੀ। ਵੇਖੋ ਜਿਹੜੇ ਜਿਹੜੇ ਕਿਸਾਨ ਇੱਥੇ ਸ਼ਾਂਤਮਈ ਨਾਲ ਬੈਠੇ, ਕਿਸਾਨਾਂ ਦਾ ਕਿੰਨਾ ਜੋਸ਼ ਹੋਇਆ ਹੈ।
ਤੇ ਇੱਥੇ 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 ਇੱਥੇ
ਆਪਣੇ ਜੋਸ਼ ਦੇ ਵਿੱਚ ਜਿਹੜੇ ਕਿਸਾਨ ਕੰਮ ਭੁੱਖ ਹੜਤਾਲ ਜੇਲ੍ਹ ਵਿੱਚ ਜਿੱਤਾਂਗੇ ਜਾਂ
ਜਿੱਤਾਂਗੇ ਜਾਂ ਮਰਾਂਗੇ, ਬਸ
ਇੱਥੇ ਰਾਸ਼ਨ ਪਾਣੀ ਰਾਸ਼ਨ ਪਾਣੀ ਦੀ ਕੋਈ ਘਾਟ ਨਹੀਂ।
ਮਰਾਂਗੇ, ਇਹ ਕਿਸਾਨਾਂ ਦਾ ਇਹੋ ਨਾਰਾ ਚੱਲਣ ਡਿਆ ਏ।
ਇਹ ਹੈਲੋ ਇਹਨੂੰ ਇੱਥੇ ਰਾਸ਼ਨ ਪਾਣੀ ਦੀ ਕੋਈ ਘਾਟ ਨਹੀਂ, ਰਾਸ਼ਨ ਪਾਣੀ ਦੀ
ਇੱਕ ਮਿੰਟ।
ਸਭ ਕੁਝ ਵਾਧੂ ਹੈ ਜੀ, ਸਭ ਕੁਝ ਵਾਧੂ ਹੈ।
ਵਾਧੂ ਆ, ਸਿਰਫ ਹਾਜ਼ਰੀ ਭਰਨੀ ਆ। ਹਾਜ਼ਰੀ ਭਰਨ ਵਾਸਤੇ ਲੋਕਾਂ ਨੂੰ ਅਪੀਲ ਕਰਦੇ ਵੀ ਆ ਜਾਓ, ਤੁਹਾਡੇ ਵਾਸਤੇ ਭੁੱਖਾ ਤੇ ਆਇਆ ਉੱਥੇ ਬੈਠਾ ਉਹ।
ਠੀਕ ਹੈ ਜੀ।
ਬਾਪੂ ਮਰਨ ਡਿਆ ਤੇ ਉਹ ਰਜਾਈਆਂ 'ਚ ਬੈਠੇ ਆ।
ਹਾਂਜੀ ਹਾਂਜੀ, ਸ਼ਾਬਾ, ਬਾਲਾ ਜੋਧਿਆ, ਬਾਲਾ ਜੋਧਿਆ, ਬਾਲਾ ਜੋਧਿਆ। ਇਹੋ ਜਿਹੇ ਯੋਧੇ ਸਾਨੂੰ ਜਿਹੜੇ ਸੰਘਰਸ਼ ਦੇ ਵਿੱਚ ਜਿਹੜੇ ਜੂਝਣ ਡਏ ਆ, ਤੇ ਅਸੀਂ ਜੋ ਸਾਰਾ ਅੱਜ ਮੈਂ ਤੁਹਾਨੂੰ ਜਿਹੜਾ ਆਈਟਮ ਵਿਖਾ ਲਿਆ ਏ। ਹਾਂਜੀ ਪ੍ਰਧਾਨ ਜੀ, ਤੁਸੀਂ ਅੰਮ੍ਰਿਤਸਰ ਤੋਂ ਆਏ ਕੇ ਜਿਹੜਾ ਕਿੰਨਵੇਂ ਜਥੇ ਦੇ ਵਿੱਚ ਜੇ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਜੋ?
ਅਸੀਂ ਜੀ ਸਾਡਾ ਮਤਲਬ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਅਸੀਂ ਸ- ਪਿੰਡ ਸੁਲਤਾਨਵਿੰਡ ਇਕਾਈ ਜ਼ੋਨ ਪ੍ਰਧਾਨ ਸੋਨੂ ਮਾਹਲ ਦੇ ਨਾਲ ਅਸੀਂ ਆਉਂਦੇ ਹਾਂ ਹਰ ਵਾਰੀ।
ਹਾਂਜੀ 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 ਹਾਂਜੀ
ਉਹ ਜੀ ਜਦੋਂ ਵੀ ਮਤਲਬ ਸਾਡੀ ਡਿਊਟੀ ਲੱਗਦੀ ਆ, ਅਸੀਂ ਉਦੋਂ ਵੀ ਮਤਲਬ ਸਾਡੀ ਭਾਵੇਂ ਮਹੀਨੇ 'ਚ ਬਾ- ਬਾਅਦ ਵਾਰੀ ਆ ਜੇ, ਦੋ ਮਹੀਨੇ ਬਾਅਦ ਵਾਰੀ ਆ ਜਾਵੇ, ਅਸੀਂ ਜੀ ਹਾਜ਼ਰੀ ਜ਼ਰੂਰ ਭਰਦੇ ਹਾਂ ਜੀ।
ਹਾਂਜੀ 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 ਹਾਂਜੀ
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਲੜਾਈ ਇਕੱਲੇ ਇੱਕ ਜਣੇ ਦੀ ਲੜਾਈ ਨਹੀਂ ਗੀ, ਇਹ ਸਾਰਿਆਂ ਦੀ ਲੜਾਈ ਆ।
ਹਾਂਜੀ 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 ਹਾਂਜੀ
ਹਾਂਜੀ, ਤੇ ਇਸ ਕਰਕੇ ਵੱਧ ਤੋਂ ਵੱਧ ਸੰਘਰਸ਼ ਦੇ ਵਿੱਚ ਅੱਜ ਬਾਰਾਂ ਫਰਵਰੀ ਆ ਜੀ, ਅੱਜ ਇੱਕ ਸਾਲ ਹੋ ਗਿਆ ਪੂਰਾ ਸਾਨੂੰ ਖਨੌਰੀ ਬਾਰਡਰ ਦੇ ਉੱਤੇ ਮਤਲਬ ਸੰਘਰਸ਼ ਕਰਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਵੱਧ ਤੋਂ ਵੱਧ ਅਸੀਂ ਕਹਿੰਦੇ ਵੀ ਇੱਥੇ ਵੱਧ ਤੋਂ ਵੱਧ ਹਾਂ ਮਤਲਬ ਤੁਸੀਂ ਹਾਜ਼ਰੀ ਭਰੋ ਤੇ ਸੰਘਰਸ਼ ਨੂੰ ਕਾਮਯਾਬ ਕਰੋ ਤੇ ਬਾਪੂ ਡੱਲੇਵਾਲ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਿਓ।
ਹਾਂਜੀ ਹਾਂਜੀ
ਵੇਖੋ ਉਹਨਾਂ ਨੂੰ ਅੱਜ ਸੱਤਰ ਦਿਨ ਤੋਂ ਵੀ ਉੱਪਰ ਹੋ ਗਿਆ ਵਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਮਨ ਸੰਸਨ ਤੇ ਬੈਠੇ ਹੋਏ ਆ।
ਹੁਣ ਮੈਂ ਤੁਹਾਨੂੰ ਲੈ ਚੱਲਦਾ ਏ ਮੇਨ ਦਫ਼ਤਰ, ਜਿਹੜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਦਫ਼ਤਰ, ਮੈਂ ਉੱਥੇ ਪਹੁੰਚ ਚੁੱਕਾ ਏ। ਇਹ ਦਫ਼ਤਰ ਮੁੱਖ ਦਫ਼ਤਰ ਪ੍ਰਧਾਨ ਜੀ ਨਾਲ ਬੁਲਾਇਆ ਗਿਆ ਏ। ਮੁੱਖ ਦਫ਼ਤਰ ਦੇ ਵਿੱਚ ਮੈਂ ਪਹੁੰਚਾ ਆ। ਇਹ ਮੈਂ ਤੁਹਾਨੂੰ ਅੰਦਰ ਦੀ ਵਿਦੇਸ਼ਾਂ ਵਿਖਾਉਣਾ, ਜਿੱਥੇ ਮੀਟਿੰਗਾਂ ਹੁੰਦੀਆਂ ਏ, ਜਿੱਥੇ ਪ੍ਰਧਾਨ ਜੀ ਮੀਟਿੰਗਾਂ ਕਰਦੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਇਹ ਤੁਹਾਨੂੰ ਮੁੱਖ ਦਫ਼ਤਰ ਦਾ ਅੰਦਰ ਦਾ ਦਿਸ਼ਾ ਵਿਖਾ ਰਿਹਾ ਏ।
ਬਾਕੀ ਪ੍ਰਧਾਨ ਜੀ, ਅਸੀਂ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ, ਜਿਹੜੇ ਇਸ ਵੇਲੇ ਘਰਾਂ 'ਚ ਬੈਠੇ ਆ ਨਾ ਰਜਾਈਆਂ ਦੇ ਵਿੱਚ ਵੜ ਕੇ, ਅਸੀਂ ਤੇ ਉਹਨਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਨਿਕਲੋ। ਆਪਣੀ ਜ਼ਮੀਰਾਂ ਦਾ ਨਹੀਂ, ਆਪਣੀ ਆਉਣ ਵਾਲੀਆਂ ਨਸਲਾਂ ਦਾ ਵੀ ਆਪਾਂ ਨੂੰ, ਇਹਨਾਂ ਦੀ ਵੀ ਆਪਾਂ ਸਾਂਭ ਸੰਭਾਲ ਕਰਨੀ ਆ। ਇਸ ਕਰਕੇ ਇਕੱਲੀਆਂ ਫਸਲਾਂ ਨਹੀਂ ਔਰ ਨਸਲਾਂ ਦਾ ਵੀ ਆਪਾਂ ਨੂੰ ਇਹਨਾਂ ਨੂੰ ਸਾਂਭਣਾ ਪੈਣਾ ਆਪਾਂ ਨੂੰ। ਇਸ ਕਰਕੇ ਬਾਕੀ ਵੱਧ ਤੋਂ ਵੱਧ ਸੰਗਤ ਨੂੰ ਇਹੀ ਅਪੀਲ ਕਰਦੇ ਆ, ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀ ਵੱਧ ਤੋਂ ਵੱਧ ਸਾਥ ਦਿਓ ਸੰਗਤਾਂ ਦਾ, ਜਿੰਨਾ ਸਹਿਯੋਗ ਹੋ ਸਕਦਾ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਮਤਲਬ ਵੱਧ ਤੋਂ ਵੱਧ ਹਾਜ਼ਰੀ ਭਰੀ ਭਰੀ ਜਾਵੇ।
ਬੋਲੀ ਬੋਲੀ
ਵੇਖੋ ਬਾਕੀ ਤੁਹਾਨੂੰ ਪਤਾ ਹੈ, ਵੇਖੋ ਕਿੰਨਾ ਕਿੰਨਾ ਟਰੈਕਟਰ ਟਰਾਲੀ ਦੁਨੀਆ ਦਾ ਸਭ ਤੋਂ ਵੱਧ ਇੱਥੇ ਇਸ ਵੇਲੇ ਕਿੰਨੇ ਕਿਲੋਮੀਟਰ 'ਚ ਵੱਡਾ ਲਾਮ ਲਸ਼ਕਰ ਇੱਥੇ ਆਇਆ। ਤੇ ਇਹੀ
ਬੋਲੀ।
ਬੇਨਤੀ ਆ ਵੀ ਅਸੀਂ ਤੇ ਬਾਕੀ ਅੱਜ ਫਿਰ ਬੇਨਤੀ ਕਰਦੇ ਵੀ ਸੱਤਰ ਦਿਨ ਤੋਂ ਉੱਤੇ ਹੋ ਗਏ ਆ ਡੱਲੇਵਾਲ ਸਾਹਿਬ ਨੂੰ ਬੈਠੇ ਆ ਮਨ ਸੈਂਸ਼ਨ ਤੇ, ਤੇ ਵੱਧ ਤੋਂ ਵੱਧ ਆਓ। ਸੋ ਪ੍ਰਧਾਨ
ਵੇਖੋ, ਜਿਹੜੀ ਤਾਜ਼ਾ ਜਾਣਕਾਰੀ ਸਾਡੀ ਹੁੰਦੀ ਏ, ਕਿਉਂਕਿ ਸਾਨੂੰ ਸਾਰਾ ਵਿਖਾਉਣਾ ਪੈਂਦਾ ਏ। ਅੱਜ ਬਾਰਾਂ ਫਰਵਰੀ ਦਾ ਮੈਂ ਤਾਜ਼ਾ ਜਿਹੜਾ ਮਾਹੌਲ ਵਿਖਾਉਣ ਦਿੱਤਾ, ਕਿਉਂਕਿ ਸਾਨੂੰ ਅੱਜ ਇੱਕ ਸਾਲ ਪੂਰਾ ਹੋ ਜਾਣਾ ਏ। ਇਸ ਕਰਕੇ ਜਿਹੜੀ ਅੱਜ ਕਿਸਾਨ ਜਥੇਬੰਦੀਆਂ ਇੱਥੇ ਸਾਰੀਆਂ ਪਹੁੰਚ ਚੁੱਕੀਆਂ ਏ। ਅੱਜ ਮੈਂ ਜਿਹੜੀ ਤਾਜ਼ਾ ਮਾਹੌਲ ਜਿਹੜਾ ਤੁਹਾਨੂੰ ਅੱਜ ਦਾ ਵਿਖਾਉਣ ਡਿਆ ਏ ਖਨੌਰੀ ਬਾਰਡਰ ਦਾ। ਇੱਕ ਅੱਜ ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਵਿਖੇ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਬਾਰਾਂ ਫਰਵਰੀ ਹੋ ਚੁੱਕੀ ਹੈ, ਯਾਨੀ ਵੀ ਸਾਨੂੰ ਇੱਕ ਸਾਲ ਅੱਜ ਪੂਰਾ ਹੋ ਚੁੱਕਾ ਹੈ।
ਦੋ ਹਜ਼ਾਰ ਪੱਚੀ।
ਅੱਜ ਅਸੀਂ ਜਿਹੜੀ ਤਾਜ਼ਾ ਜਾਣਕਾਰੀ ਤੁਹਾਨੂੰ ਦਿੱਤੀ ਹੈ ਵੀ ਖਨੌਰੀ ਬਾਰਡਰ ਦੀ, ਜੋ ਇੱਥੇ ਬਾਬਾ ਪ੍ਰਗਟ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਲੋਹ ਲੰਗਰਾਂ ਦੀ ਸੇਵਾ ਜਿਹੜੀ ਲੁੱਟ ਰਹੇ ਆ।
ਇੱਕ ਸਾਲ ਉਹਨਾਂ ਸ਼ੰਭੂ ਬਾਰਡਰ ਤੇ ਲਗਾਇਆ ਇਹ ਇੱਕ ਸਾਲ ਹੁਣ ਸਾਨੂੰ ਅੱਜ ਪੂਰਾ ਹੋ ਚੁੱਕਿਆ ਹੋ ਹੋ ਗਿਆ ਏ। ਸਾਡੇ ਜਿਹੜੇ ਜ਼ਿਲ੍ਹੇ ਅੱਜ ਪਹੁੰਚ ਰਹੇ ਹੈ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੁਕਤਸਰ, ਪਟਿਆਲਾ। ਅੱਜ ਜਿਹੜੇ ਇੱਥੇ ਜ਼ਿਲ੍ਹੇ ਸਾਡੇ ਪਹੁੰਚ ਚੁੱਕੇ, ਪ੍ਰਧਾਨ ਜੀ ਨੇ ਮੈਸੇਜ ਹਰ ਇੱਕ ਮੈਸੇਜ ਦੇ ਦੇ ਕੇ ਤੇ ਪ੍ਰਧਾਨ ਜੀ ਨੇ ਅੱਜ ਜਿਹੜੇ ਇਹਨੂੰ ਮੈਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਆਖਣਾ ਕਿ ਜਿਹੜਾ ਅੱਜ ਦਾ ਤਾਜ਼ਾ ਮਾਹੌਲ ਵਿਖਾਇਆ ਜਾਵੇ, ਕਿਉਂਕਿ ਜਿਹੜੇ ਗੁਰੂ ਕੇ ਲੰਗਰ ਜਿਹੜੇ ਸਿੰਘ ਛਕਣ ਡੇ ਆ, ਉਹਨਾਂ ਨੂੰ ਤਾਜ਼ਾ ਮਾਹੌਲ ਵਿਖਾਇਆ ਜਾਵੇ। ਵੇਖੋ ਵੇਖੋ, ਅੱਜ ਮੈਂ ਤੁਹਾਨੂੰ ਗੁਰੂ ਕੇ ਲੰਗਰ ਵਿੱਚ ਜੋ ਸਾਰੀ ਦਿਸ਼ਾ ਵਿਖਾ ਰਿਹਾ ਏ।
ਉਹ ਇੱਧਰ ਨਹੀਂ ਨਾ।
ਇਹ ਗੁਰੂ ਕਾ ਲੰਗਰ ਚੱਲ ਰਿਹਾ ਏ। ਇਹ ਪ੍ਰਸ਼ਾਦੇ ਨਾਲ ਪਰੌਂਠੇ, ਨਾਲ ਦਹੀਂ।
ਲੈਣ ਦਾ ਫਾਇਦਾ ਤਾਂ ਨਹੀਂ ਕੋਈ ਫਿਰ।
ਤੇ ਇੱਥੇ ਜਿਹੜਾ ਅੱਜ ਮੈਂ ਜਿਹੜਾ ਬਿਲਕੁਲ ਸਾਫ਼ ਸੁਥਰਾ ਵਿਖਾਉਣ ਡਿਆ ਏ। ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ, ਜਿਹੜਾ ਅੱਜ ਇੱਥੇ ਖਨੌਰੀ ਬਾਰਡਰ ਤੇ ਜਿਹੜਾ ਸਾਡੀ ਜਿਹੜੀ ਮਿੰਟ ਮਿੰਟ ਦੀ ਖਬਰ ਜਿਹੜੀ ਦਿੰਦੇ ਸੀ, ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Gurdev Singh, ਪ੍ਰੈਸ ਸਕੱਤਰ ਬਲਾਕ ਵਲਟੋਹੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।